ਹਾਂ ਮਿੱਤਰੋ, ਇਹ ਸਾਡੀ ਡੀਲਰਸ਼ਿਪ ਤੇ ਡੀਲਰਸ਼ਿਪ ਦੇ ਲਾਗੇ ਹੀ ਲੱਗ ਰਿਹਾ ਅੱਜ babbumaan। Babbumaan ਦੀ ਸਟੇਜ ਸਾਹਮਣੇ ਲਾਗੇ ਹੋ ਗਈ ਆ ਤਿਆਰ। ਅੱਜ ਸ਼ਾਮ ਨੂੰ ਇੱਥੇ ਕਬੱਡੀ ਦੇ ਮੈਚ ਤੇ ਨਾਲ ਲੱਗੇਗੀ ਮਹਿਫਲ ਮਾਨ ਸਾਹਿਬ ਦੀ ਮੋਰਿੰਡਾ ਸ਼ਹਿਰ ਦੇ ਵਿੱਚ। ਆਲੇ ਦੁਆਲੇ ਦੁਕਾਨਾਂ ਸੱਜ ਕੇ ਤਿਆਰ ਆ ਸਾਰੀਆਂ। ਇਹ ਸਾਹਮਣੇ ਸਟੇਜ ਲੱਗ ਚੁੱਕੀ ਹੈ ਜੀ ਇੱਧਰ।
ਕਪੂਰਥਲਾ ਇਹ ਟੀਮਾਂ ਲਾਗੇ ਲੱਗੀਆਂ।
ਲਾਗੇ ਆਈਆਂ ਹਰਜੋਤ ਕਕਰਾਲੀ, ਸਾਡਾ ਵੀਰ ਬਲਵਿੰਦਰ ਸਿੰਘ ਦੀ ਕਕਰਾਲੀ, ਸੋਨੂ ਬੱਤ ਜੀ ਦਾ ਇਸ਼ੂ ਰਾਠ ਤੇ ਹਨੀ ਢਿੱਲੋਂ, ਬਹੁਤ ਬਹੁਤ ਧੰਨਵਾਦ।
ਉਧਰ
ਇਹ ਪਾਇਨ ਗਰੁੱਪ ਘਰੂਆ ਤੇ ਨਾਲ ਹੀ ਦਸ਼ਮੇਸ਼ ਬਿਲਡਰ ਘਰੂਆ ਤੇ ਹੀਰਾ ਗਰੁੱਪ ਖਰੜ, ਇਹਨਾਂ ਦਾ ਵੱਡਾ ਧੰਨਵਾਦ ਕਰਦੇ ਹਾਂ ਜਿਹੜੇ ਵੀਰ ਜਿਹੜੇ ਆਪਣੀਆਂ ਖੇਡਾਂ ਨਾਲ ਜੁੜਦੇ ਜਾ ਰਹੇ ਨੇ।
ਅਗਲੇ ਅਗਲੇ ਮੈਚ ਦੇ ਬੁਲਾਰੇ ਸਤਨਾਮ ਜੇਠੂ ਤੇ ਬਾਈ ਸੁਰਜੀਤ ਸਿੰਘ ਜੀ ਕਕਰਾਲੀ ਸਾਹਿਬ ਅਗਲੇ ਮੈਚ ਦੇ ਬੁਲਾਰੇ ਹੋਣਗੇ। ਸੋਲਾਂ ਤੇ ਸਤਾਰਾਂ ਮਾਰਚ ਸਨੇਟੇ ਦਾ ਕਬੱਡੀ ਕੱਪ ਹੈ। ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਹੈ, ਜੈਨੀ ਜਿਹਨੂੰ ਵੀ ਸੱਦਾ ਦਿੰਦੇ ਆ। ਲਓ ਜੁੜੀਏ ਖੇਡ ਮੈਦਾਨ ਦੇ ਨਾਲ। ਪਾਲੀ ਪਟਿਆਲੇ ਵਾਲਾ ਫਤਿਹਗੜ੍ਹ ਛੰਨਾ ਵਾਲਾ ਕਰੇ ਕਬੱਡੀ ਪਾ ਰਿਹਾ ਹੈ। ਮੁੰਡਾ ਕਿਹੜੇ ਰੱਜ ਕੇ ਸੁਲੱਖਾ ਦੇ ਮਿੱਤਰੋ। ਉਧਰ ਕੈਂਪ ਹਰਿਆਣੇ ਇਸ ਸਮੇਂ ਦੇਖਿਆ ਵੀ ਲਾਈਵ ਇਸ ਸਮੇਂ ਤਕੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਲਖਨਪੁਰ ਪਿੰਡ ਜੰਜੂ ਨੇ ਟਰਾਈ ਕੀਤੀ ਹੈ, ਪਰ ਅਗਲੀ ਰੇਡ ਖੇਡ ਦੇ ਮੈਦਾਨ ਵਿੱਚ ਇਸ ਵੇਲੇ ਪਾਲੀ ਖੇਡ ਦੇ ਮੈਦਾਨ ਵਿੱਚ।
ਲਓ ਤੇਜ਼ ਪਰ ਸੁਰ ਸਿੰਘ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਵੇਖੋ ਚਾਰ ਜਾਫੀ ਚਾਰੇ ਦੇ ਚਾਰੇ ਤਿਆਰ ਨੇ। ਅਰਸ਼ ਕੁੱਕੜ ਵਾਲੇ ਦੀ ਧਰਤੀ ਦਾ ਬੇਲੀ ਲੰਮੀ ਵਾਲਾ ਹੋਲੀ ਫਕਰ ਝੰਡੇ ਦਾ। ਹੁਣ ਕੌਣ ਚੌਹਾਂ ਵਿੱਚ ਲੱਗੂਗਾ? ਆਹ ਉਠਦੇ ਵੀ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਸਾਂਭੇ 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 ਜੱਗਾ ਅਲਗੋਂ ਕੋਠੀ ਵਾਲਾ ਇਸੇ ਦੇ ਕਰਾਈ ਤੇ ਕਰਦਾ, ਪਰ ਥੋੜੀ ਸੱਟ ਲੱਗੀ ਆ ਨੌਜਵਾਨ ਦੇ। ਮਾਲਕ ਮਿਹਰ।
ਉਧਰ ਰਾਜੀ ਘਰੋਂ ਵੀ ਕਹਿੰਦਾ ਜਿੰਨੇ ਵੀ ਮਹਿਮਾਨ ਹੁਣ ਸ਼ਰਗਨੇ ਦੇ ਕਹਿੰਦੇ ਪਹੁੰਚਦੇ ਜਾ ਰਹੇ ਹੈ, ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ।
ਆ ਲੱਗਣਾ ਜੀ babbumaan ਇੱਥੇ। ਆ ਵੀਆਈਪੀ ਪਾਸ ਸਾਡੇ ਕੋਲ ਹੈਗੇ ਆ, ਜੇ ਕਿਸੇ ਨੇ ਲੈਣੇ ਤਾਂ ਦੱਸ ਦਿਓ।
ਉਧਰ ਫਿਲਮਾਂ ਦਾ ਆਪ ਜਸਵੀਰ ਗਿੱਲ ਜੀ, ਜਿਨ੍ਹਾਂ ਨੂੰ ਤੁਸੀਂ ਸੌ ਤੋਂ ਵੱਧ ਫਿਲਮਾਂ ਦੇ ਉੱਤੇ ਦੇਖ ਚੁੱਕੇ ਹੋ, ਉਹਨਾਂ ਦੀ ਪਿਛਲੇ ਦਿਨੀਂ ਮੂਵੀ ਜਿਹੜੀ ਬਦਨਾਮ ਮੂਵੀ ਰਿਲੀਜ਼ ਹੋਈ ਹੈ। ਜਲਦੀ ਉਹਨਾਂ ਦੀ ਮਿੱਤਰ ਮੂਵੀ ਜਿਹੜੀ ਰਿਲੀਜ਼ ਹੋਣ ਵਾਲੀ ਹੈ।
ਆਹ ਦੇਖੋ ਬਾਈ, ਪਿੱਲਰ ਕਿੰਨੇ ਡੂੰਘੇ ਡੂੰਘੇ ਕੱਢ ਰਹੇ ਤੇ ਟਰੈਕਟਰ।
ਇਸ ਗਰਾਊਂਡ ਦੀ ਸੇਵਾ ਕੀਤੀ ਹੈ ਬਲਜੀਤ ਉਹਨਾਂ ਚੰਨੀ ਡੇਰੀ ਵਾਲੇ ਦਾ ਬਹੁਤ ਬਹੁਤ ਧੰਨਵਾਦ ਹੈ। ਤਾਂ ਦੋਨਾਂ ਟੀਮਾਂ ਦੇ ਖਿਡਾਰੀ ਵੇਖਾਂ ਕਿਸੇ ਵੇਖ ਤੋਂ ਗਰਾਊਂਡ ਦੇ ਵਿੱਚ ਹੋ ਜਾਣਗੇ।
ਪਰ ਇਹ ਸ਼ਾਮ ਨੂੰ ਦੇਖੋ ਟੁੱਟਦੇ ਕਿ ਰਹਿੰਦੇ ਆ ਇਹ ਗਾਡਰ ਪੂਰੇ ਥੱਲੇ ਨੂੰ ਦਸ ਦਸ ਪੰਦਰਾਂ ਪੰਦਰਾਂ ਫੁੱਟ ਡੂੰਘੇ ਕਰ ਰਹੇ ਥੱਲੇ ਨੂੰ ਇਹ।
ਸੈਕਿੰਡ ਜਿਹੜਾ ਮੈਚ ਅੱਜ ਦੇ ਕਬੱਡੀ ਕੱਪ ਦਾ ਟਰਾਂਟੋ ਪੰਜਾਬੀ ਕਬੱਡੀ ਕਲੱਬ ਨਕੋਦਰ ਤੇ ਸ਼੍ਰੀ ਦੇਵ ਕਬੱਡੀ ਕਲੱਬ ਸੁਰਖਪੁਰ ਕਪੂਰਥਲਾ, ਇਹਨਾਂ ਟੀਮਾਂ ਦੇ ਦਰਮਿਆਨ ਅੱਜ ਦੇ ਦਿਨ ਦਾ ਇਹ ਜਿਹੜਾ ਮੁਕਾਬਲਾ ਹੈ, ਦੂਜਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ।
ਆ ਸਾਰੇ ਗਾਡਰ ਜਿਹੜੇ ਡੂੰਘੇ ਲਾਏ ਹੋਏ ਆ। ਆਹ ਬੈਰੀਕੇਡ ਜਿਹੜੀ ਜਨਤਾ ਪਿੱਛੇ ਰਹੂਗੀ, ਮੋਹਰੇ ਵੀਆਈਪੀ ਸਾਰਾ।
ਇਸ ਮੈਚ ਤੋਂ ਫੌਰਨ ਬਾਅਦ ਜਿਹੜਾ ਤੀਜਾ ਮੈਚ ਹੈ, ਉਹ ਵੀ ਟੀਮਾਂ ਨੋਟ ਕਰ ਲੈਣਗੀਆਂ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ ਤੇ।
ਦੂਸਰਾ ਲਓ ਚਾਰ ਜਾਫੀ ਇਸ ਵੇਲੇ ਮੈਦਾਨ ਦੇ ਵਿੱਚ ਕਹਿੰਦੇ ਗੈਰੀ ਵਰਗੇ ਸੁਰਖਪੁਰ ਦੀ ਧਰਤੀ ਦਾ ਗੁਰਸੇਵਕ ਆ। ਲਓ ਮੁਕਾਬਲਾ ਕਹਿੰਦੇ ਗੈਰੀ ਦੇ ਨਾਲ ਹੋਇਆ। ਲਓ ਚੱਠਾ ਵਾਲੇ ਨੇ ਇੱਕ ਦਾ ਵਾਧਾ ਕਰ ਦਿੱਤਾ ਹੈ। ਲਓ ਸਾਹਮਣੇ ਨੌਜਵਾਨ ਦੇਖ ਰਹੇ ਨੇ ਇਸ ਵੇਲੇ, ਇਹ ਆ ਕਹਿੰਦੇ ਵੀ ਗੁਰੀ ਨੌਜਵਾਨ ਕਹੇਰੂ ਵਾਲਾ। ਲਓ ਕਬੱਡੀ ਪਾਉਣ ਦੇ ਲਈ ਕਹੇਰੂ ਵਾਲੇ ਗੁਰੀ ਨੇ ਕਬੱਡੀ ਪਾ ਦਿੱਤੀ ਹੈ। ਲਓ ਗੁਰੀ ਦੀ ਰੇਡ ਕਰਤਾਰੀ ਸਾਹਿਬ ਦੀ ਕਰਾਂਗੇ ਗੱਲ ਆਪਾਂ।
ਨਾਲ ਗੁਰੂ ਨੌਜਵਾਨ ਕਹਿੰਦੇ ਕਹੇਰੂ ਵਾਲਾ ਰੇਡ ਪਾਉਣ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਆਹ ਬਾਕੀ ਢਾਲ ਫੜ ਕੇ ਪੈਰ ਲੱਗ ਗਿਆ ਜ਼ੋਰ ਦੋਨੇ ਖਿਡਾਰੀਆਂ ਦੇ ਦਰਮਿਆਨ, ਪਰ ਵੇਖਦੇ ਵੀ ਸਾਹਮਣੇ ਇਹ ਮੂਹਰੇ ਖੜ ਕੇ ਹੌਸਲਾ ਕਰਕੇ ਆਹ ਭੂਤਲਿਆ ਸਾਹ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਹੈ। ਲੋਕੋ ਫਿੱਕੀ ਲਾ ਕੇ ਵੇਖਣ ਦਾ ਕਿ ਰਾਜੇ ਖੇਲੇ ਅੰਬ ਪੰਜਾਬੀ, ਆਹ ਜਿਗਰਾ ਰੱਖਦੇ ਖੇਡਣ ਦਾ, ਕਿ ਰਾਜੇ ਖੇਲੇ ਅੰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਅੱਜ ਕਹਿੰਦੇ ਮੋਰਿੰਡੇ ਦੀ ਧਰਤੀ ਹੈ, ਰੌਣਕਾਂ ਲੱਗੀਆਂ ਹੋਈਆਂ ਨੇ, ਕਬੱਡੀ ਦੇ ਵੱਡੇ ਵੱਡੇ ਨਾਂ ਜਿਹੜੇ ਮੈਦਾਨ ਦੇ ਵਿੱਚ ਪੁੱਜੇ ਹੋਏ ਆ। ਆਹ ਬੜੇ ਪਿੰਡ ਵਾਲਾ ਵਿੱਕੀ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਵਧਿਆ ਹੋਇਆ ਹੈ। ਨੌਜਵਾਨ ਵਿੱਕੀ ਬੜਾ ਪਿੰਡ ਹੈ ਜਿਸ ਨੌਜਵਾਨ ਨੇ ਧਾਵਾ ਬੋਲਿਆ ਹੋਇਆ, ਪਰ ਹੁਣ ਦੇਖਦੇ ਵੀ ਸੇਵਕ ਨੇ ਮੂਹਰੇ ਹੋ ਕੇ ਰੋਕਣ ਦਾ ਯਤਨ ਕੀਤਾ ਹੋਇਆ। ਲਾਉਣ ਦੇ ਲਈ ਸਾਰੀ ਟੀਮ ਵੱਲੋਂ ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਹੁਤ ਬਹੁਤ ਧੰਨਵਾਦ ਬਾਜਵਾ, ਉਹਨਾਂ ਦੇ ਸਾਥੀਆਂ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਵੀਰਾਂ ਦੀ ਬਹੁਤ ਵੱਡੀ ਮਿਹਨਤ ਦੇ ਨਾਲ ਅੱਜ ਮੋਰਿੰਡੇ ਸ਼ਹਿਰ ਦੇ ਵਿੱਚ ਵੱਡਾ ਕੱਪ ਹੈ।
ਬਰਗਾੜੀ ਸਾਹਿਬ ਇੱਧਰ ਸਾਡੇ ਦਰਮਿਆਨ ਜੱਗੀ ਕਾਲੋ, ਗੁਰਪ੍ਰੀਤ ਗੁਰੀ, ਪ੍ਰਦੀਪ ਤਰਾਲੀਆ, ਰਾਹੁਲ ਬਾਜਵਾ, ਲਵਪ੍ਰੀਤ ਤਰਾਲੀਆ ਤੋਂ ਸੁਖਚੈਨ ਸਿੰਘ, ਯੂਵੀ ਸਾਡਾ ਵੀਰ ਬਦਲ ਬਾਈਕ, ਸ਼ਿਵ ਮਿੱਤਲ, ਦੀਪੂ ਰਾਮਗੜੀਆ, ਜੱਸ ਸੇਖੋ, ਇਹ ਭਰਾ ਜਿਹੜੇ ਸਾਡੇ ਦਰਮਿਆਨ ਆਏ ਨੇ। ਨਿੱਕੀ ਜੀ ਆਖਦੇ ਹਾਂਜੀ।
ਨਾ ਕਹਿੰਦੇ।
ਸਾਰੀ ਰਾਤ ਮੈਨੂੰ ਨਿੰਦਰਾ ਨਾ ਆਈ, ਕੰਮ ਨਹੀਂ ਮੁੱਕਣੇ ਜਿੱਤ ਮੁੱਕ ਜਾਣੀ, ਆਉਂਦਾ ਦਾ ਰਾਣਾ ਤੇ ਤੁਰ ਜਾ। ਵੈਪਨ ਵੂਪਨ ਡਿਫੈਂਸ ਲਈ ਹੁੰਦਾ ਕਿ ਜੇ ਪਾਣੀ ਸਿਰ ਤੋਂ ਲੰਘ ਜੇ ਤਾਂ, ਇਸ ਲਈ ਨਹੀਂ ਹੁੰਦਾ ਵੀ ਸਾਰਾ ਦਿਨ ਐਂ ਕਰਦੇ ਫਿਰੀ ਜਾਓ। ਸੋ ਚੰਗਾ ਸੰਗੀਤ ਸੁਣਿਆ ਕਰੋ, ਜਿਹੜੇ ਨਵੇਂ ਬੱਚੇ ਚੰਗਾ ਗਾਉਣਾ ਚਾਹੁੰਦੇ ਦੀ ਹੈਲਪ ਕਰਿਆ ਕਰੋ। ਕਿਸੇ ਵੀ ਸੰਗੀਤ ਦਾ ਜਿਹੜਾ ਪੱਧਰ ਹੈ ਉਹ ਤੁਹਾਡੇ ਤੇ ਨਿਰਭਰ ਕਰਦਾ ਹੈ। ਜੇ ਤੁਸੀਂ ਚੰਗਾ ਸੁਣੋਗੇ ਤਾਂ ਚੰਗਾ ਬਣੂਗਾ, ਜੇ ਤੁਸੀਂ ਟਾਈਮ ਪਾਸ ਸੁਣੋਗੇ ਤਾਂ ਟਾਈਮ। ਜਿਵੇਂ ਅੰਬਰਾਂ ਦੇ ਵਿੱਚ ਪੰਛੀ ਲਾਉਣ ਉਡਾਰੀ, ਦੱਸ ਕਿਹਦੇ ਕਿਹਦੇ ਨਾਲ ਮਿਲਾਵਾਂ ਯਾਰ।
ਹਾਂ, ਇਹ ਵਧੀਆ ਕਰਿਆ। ਐ ਜ਼ਿੰਮੇਵਾਰੀ ਸਾਂਭ ਲਿਆ ਕਰੋ, ਫਿਰ ਕੰਮ ਸੈੱਟ ਹੈ। ਆ ਜਾ, ਆ ਜਾ, ਤੂੰ ਭੂਆ ਦਾ ਮੁੰਡਾ ਨਹੀਂ ਜਿਹੜਾ ਤਾਂ ਚੜੀ ਜਾਂਦਾ ਆ ਥੱਲੇ ਆ ਜਾ, ਇਹ ਵੀ ਤੇਰੇ ਨਾਲ ਦੇ ਆ। ਕੋਈ ਨਹੀਂ, ਮੈਂ ਬਾਅਦ ਚ ਬਣਵਾ ਦੂੰ ਪਿੰਡ ਆ ਜੀ। ਆ ਰੱਖ ਦੇ ਇਹਦੀ ਲੱਤ ਜੀ ਖਿੱਚ ਮਾੜੀ ਜੀ, ਉਮੀਦ ਤਾਂ ਖਿੱਚਦੇ ਹੀ ਰਹਿੰਦੇ ਆਪਾਂ ਇੱਕ ਦੂਜੇ ਦੀ। ਦੱਸ ਕੀ ਦੇ ਕੀ ਨਾਲ ਮਿਲਾਵਾਂ ਆ, ਟੱਚ ਵੁੱਡ ਟੱਚ ਵੁੱਡ ਨਜ਼ਰ ਨਾ ਲੱਗ ਜਾਏ। ਜਿਵੇਂ ਉੱਡਦਾ ਬੱਦਲ ਵਰਦੇ ਵਿੱਚ ਪਹਾੜਾਂ ਦੇ, ਜਿਵੇਂ ਫੁੱਲ ਸਰੋਂ ਦੇ ਉੱਗਦੇ ਵਿੱਚ ਸਿਆੜਾਂ ਦੇ। ਕਿਵੇਂ ਸੈੱਟ ਹੈ? ਥੱਕੇ ਤਾਂ ਨਹੀਂ? ਪੱਕਾ ਸੈੱਟ ਹੈ? Love you, love you. ਐਲੀ ਸੁਣਾਓਗੇ ਗੀਤ? ਭਾਈ ਦਾ ਕਹਿੰਦੇ ਆ ਜਾ, ਕਿਹੜਾ ਗਾਣਾ ਪੁੱਤ? ਚਿੱਠੀ ਚਿੱਠੀ ਤਾਂ ਹਰ ਕੋਈ ਲਿਖਦਾ, ਪਰ ਮੇਰਾ ਮਾਹੀ ਚਿੱਠੀ ਇਉਂ ਲਿਖਦਾ ਨੀ ਜੀ ਹੁਣ ਜੋਗੇ ਦਾ ਜੀ। ਹੁੰਦਾ ਹੈ ਕਰੋ ਜਾਨਣ ਯਾਰ ਜੋ ਦੁਸ਼ਮਣ ਦੇ ਨਾਲ ਰਲ ਜੇ, ਉਹ ਤਾਂ ਨਰਕੀ ਜਾਣੇ। ਸੱਤ ਪੀੜ੍ਹੀਆਂ ਤੋਂ ਸਰਦਾਰੀ ਪਿੰਡ ਸਿਰ ਕੱਢ ਮੈਂ ਲਾਣੇ, ਇੱਕ ਦੇ ਬਾਣਾ ਇੱਕ ਦੇ ਚਾਦਰਾ ਦੋਵੇਂ ਯਾਰ ਪੁਰਾਣੇ। ਇੱਕ ਦੇ ਬਾਣਾ ਇੱਕ ਦੇ ਚਾਦਰਾ ਦੋਵੇਂ ਯਾਰ ਪੁਰਾਣੇ। ਇੱਕ ਦੇ ਬਾਣਾ ਇੱਕ ਦੇ ਚਾਦਰਾ ਦੋਵੇਂ ਯਾਰ ਪੁਰਾਣੇ।
ਇਹ ਰੋਕਦਾ ਮੈਂ ਤਾਂ ਐ, ਕਿਤੇ ਐ ਨਾ ਲੱਗੇ ਸੀਡੀ ਵਾਲਾ। ਜਦ ਵੀ ਕੋਈ ਗਾਉਣ ਵਾਲਾ ਗਾਉਣ ਆਉਂਦਾ, ਰੁਪਈਏ ਲੈਂਦਾ, ਚੱਲਦਾ ਚੱਲਦਾ ਸੰਗੀਤ ਬੰਦ ਕਰਾ ਕੇ ਕਹਿ ਕਰ ਆਹ ਗਾਣਾ ਸੁਣਾ। ਬੋਲੀ ਉੱਤੇ ਬੋਲੀ ਮੁੰਡਾ ਪਾਉ ਕੁੜੀਏ ਨੀ ਕੇਰਾ, ਗਿੱਧੇ ਵਿੱਚ ਨੱਚ ਕੇ ਘੁੰਮ ਘੁੰਮ ਲੱਕ ਨੂੰ ਲਪੇਟੇ ਮਾਰੇ ਗੁੱਤ ਤੇਰਾ। ਲੈ ਵੀ ਜਾਂ ਗੱਭਰੂ ਗਾਉਂਦੇ ਨੇ, ਵਿੱਚ ਟੂੰਟਾ ਨਹੀਂ ਕਰਨੀ ਮੇਰਾ ਵੀਰ, ਉਹ ਸ਼ਾਂਤੀ। ਬੋਲੀ ਉੱਤੇ ਬੋਲੀ ਮੁੰਡਾ। ਔਰ ਤੁਹਾਨੂੰ ਕਮਾਲ ਦੀ ਗੱਲ, ਚਾਦਰੇ ਤੇ ਨੀ ਜੱਟੀਏ ਲੱਗਿਆ ਵੈਨ ਸਰਕਾਰੀ, ਕਾਲੇ ਕੁੜਤੇ ਚਾਦਰੇ ਤੇ ਨੀ ਜੱਟੀਏ ਲੱਗਿਆ ਵੈਨ ਸਰਕਾਰੀ, ਕਾਲੇ ਤਾਰ ਵਿੱਚੋਂ ਯਾਰ ਜਿਵੇਂ ਕਰਦਾ ਏ ਬੱਦਲ ਨਾਲ ਤਕਰਾਰ ਵਿੱਚੋਂ, ਜਿਵੇਂ ਨਿਖੜੇ ਨਦੀਆਂ ਵਾਲੀ ਸਾਜ ਦੀ ਤਾਰ ਵਿੱਚੋਂ, ਜਦੋਂ ਨਾਜ਼ੁਕ ਹੱਥ ਨਾਲ ਛੋਹੇ ਕੁੜੀ ਸਿਤਾਰ ਨੂੰ। Touch wood, touch wood, by God, by God, ਨਜ਼ਰ ਨਾ ਲੱਗ ਜਾਏ। सुंदरता और सादगी की मूरत है, देखो मेरी जान कितनी खूबसूरत है। देखो मेरी जान कितनी खूबसूरत है, देखो मेरी जान खूबसूरत है। तुझे देखा तो ये जाना सनम, प्यार होता है दीवाना सनम। अब यहाँ से कहाँ जाए हम, तेरी बाहों में मर जाए हम। तुझे देखा तो ये जाना सनम, प्यार होता है दीवाना सनम। अब यहाँ से कहाँ जाए हम, तो तेरी बाहों में मर जाए हम। ਜਿਵੇਂ ਉੱਡਦਾ ਬੱਦਲ ਵਰਦਾ ਵਿੱਚ ਪਹਾੜਾਂ ਦੇ, ਜਿਵੇਂ ਫੁੱਲ ਸਰੋਂ ਦੇ ਉੱਗਦੇ ਵਿੱਚ ਸਿਆਲਾਂ ਦੇ।
ਇਹ ਵਕਤ ਪਾ ਦਊ ਮਾਨਾ ਕੋਈ। ਉਹ ਤੂੰ ਚੱਕ ਦੇ ਨੂੰ ਪਚਾਨਵੇਂ ਅਠਾਨਵੇਂ, ਮੇਰਾ ਆਪਣਾ ਹੀ ਸ਼ਹਿਰ ਆ। ਅਗਲੇ ਚ ਗਾ ਦਾਂਗੇ, ਲੈ ਬਾਅਦ ਵਿੱਚ ਲਾ ਦੇਣਾ। ਜਿਵੇਂ ਕਿਸੇ ਨਾਗ ਨੇ ਤਾਰੀ ਕੁੰਜੀ ਉਤਾਰ, ਜਿਵੇਂ ਅੰਬਰਾਂ ਦੇ ਵਿੱਚ। ਗੀਤਾਂ ਨੂੰ ਸੁਣਨ ਵਾਲਿਓ ਮੇਰੇ ਵੀਰੋ, ਮੇਰੀ ਬੜੀ ਸਨਿਮਰ ਤੁਹਾਨੂੰ ਛੋਟੀ ਜਿਹੀ ਬੇਨਤੀ ਹੈ ਕਿ ਜਿਹੜਾ ਇੰਡਸ ਵੈਲੀ ਦਾ ਸੰਗੀਤ ਹੈ ਨਾ, ਇਹਦਾ ਕੋਈ ਤੋੜ ਨਹੀਂ, ਕੋਈ ਜੋੜ ਨਹੀਂ। ਜਿਹੜਾ ਲੂਪ ਵਾਲਾ ਗੀਤ ਹੁੰਦਾ ਨਾ, ਉਹਦੇ ਚ ਇੱਕੋ ਜਿਹੇ ਲੱਗਦੇ ਆ ਸਾਰੇ। ਸੋ ਜਦੋਂ ਡਿਮਾਂਡ ਕਰਦੇ ਹੋ ਨਾ ਵੈਪਨ ਵੂਪਨਾਂ ਦੀ, ਬਾਕੀ ਵੀ ਸੁਣਿਆ ਕਰੋ। ਵੈਪਨ ਵਾਲਾ ਗਾਣਾ ਪੰਦਰਾਂ ਸਾਲਾਂ ਨੂੰ ਸੋਹਣਾ ਲੱਗਦਾ, ਜਦੋਂ ਤੀਹ ਟੱਪ ਜਾਂਦਾ ਨਾ, ਫਿਰ ਕਈ ਵਾਰੀ ਵੈਪਨ ਵੀ ਜ਼ਹਿਰ ਵਰਗਾ ਲੱਗਦਾ। ਓਏ ਅਸਲਾ ਉਸਲਾ ਜਾਂ ਗੱਲਾਂ ਕਰਨੀਆਂ ਸੌਖੀਆਂ, ਜੇ ਚੱਲ ਜੇ ਤਾਂ ਵੀ ਮਰਦਾ ਬੰਦਾ, ਜੇ ਨਾ ਚੱਲੇ ਤਾਂ ਵੀ ਮਰਦਾ। ਸੋ ਇਹ ਵੈਪਨ ਵੂਪਨ ਡਿਫੈਂਸ ਲਈ ਹੁੰਦਾ ਕਿ ਜੇ ਪਾਣੀ ਸਿਰ ਤੋਂ ਲੰਘ ਜੇ ਤਾਂ, ਇਸ ਲਈ ਨਹੀਂ ਹੁੰਦਾ ਵੀ ਸਾਰਾ ਦਿਨ ਐਂ ਕਰਦੇ ਫਿਰੀ ਜਾਓ। ਸੋ ਚੰਗਾ ਸੰਗੀਤ ਸੁਣਿਆ ਕਰੋ, ਜਿਹੜੇ ਨਵੇਂ ਬੱਚੇ ਚੰਗਾ ਗਾਉਣਾ ਚਾਹੁੰਦੇ ਉਹਨਾਂ ਦੀ ਹੈਲਪ ਕਰਿਆ ਕਰੋ। ਕਿਸੇ ਵੀ ਸੰਗੀਤ ਦਾ ਜਿਹੜਾ ਪੱਧਰ ਹੈ ਉਹ ਤੁਹਾਡੇ ਤੇ ਨਿਰਭਰ ਕਰਦਾ ਹੈ। ਜੇ ਤੁਸੀਂ ਚੰਗਾ ਸੁਣੋਗੇ ਤਾਂ ਚੰਗਾ ਬਣੂਗਾ, ਜੇ ਤੁਸੀਂ ਟਾਈਮ ਪਾਸ ਸੁਣੋਗੇ ਤਾਂ ਟਾਈਮ। ਵਾਹ! ਜਿਵੇਂ ਅੰਬਰਾਂ ਦੇ ਵਿੱਚ ਪੰਛੀ ਲਾਉਣ ਉਡਾਰੀ, ਦੱਸ ਕੀਦੇ ਕੀਦੇ ਨਾਲ ਮਿਲਾਵਾਂ ਯਾਰ। ਹਾਂ, ਇਹ ਵਧੀਆ ਕਰਿਆ, ਐ ਜ਼ਿੰਮੇਵਾਰੀ ਸਾਂਭ ਲਿਆ ਕਰੋ, ਫਿਰ ਕੰਮ ਸੈੱਟ ਹੈ। ਆ ਜਾ ਆ ਜਾ, ਤੂੰ ਭੂਆ ਦਾ ਮੁੰਡਾ ਨਹੀਂ ਜਿਹੜਾ ਤਾਂ ਚੜੀ ਜਾਂਦਾ, ਚੱਲ ਥੱਲੇ ਆ ਜਾ, ਇਹ ਵੀ ਤੇਰੇ ਨਾਲ ਦੇ ਹੀ ਆ। ਕੋਈ ਨਹੀਂ, ਮੈਂ ਬਾਅਦ ਚ ਬਣਾ ਦੂੰ ਪਿੰਡ ਆ ਜੀ। ਆ ਰੱਖ ਦੇ ਇਹਦੀ ਲੱਤ ਜੀ ਖਿੱਚ ਮਾੜੀ ਜੀ, ਊਂ ਤਾਂ ਖਿੱਚਦੇ ਹੀ ਰਹਿੰਦੇ ਆਪਾਂ ਇੱਕ ਦੂਜੇ ਦੀ। ਦੱਸ ਕੀ ਦੇ ਕੀ ਦੇ ਨਾਲ ਮਿਲਾਵਾਂ ਯਾਰ। ਟੱਚ ਵੁੱਡ ਟੱਚ ਵੁੱਡ ਨਜ਼ਰ ਨਾ ਲੱਗ ਜਾਏ। ਮੇਰਾ ਦੀ ਰਾਣੀ ਮੈਂ ਤਾਂ ਪੜਦੀ ਰਾਤਾਂ, ਜਿਵੇਂ ਕੋਇਲ ਕੂਕੂ ਗੀਤ ਗਾਉਂਦੀ ਬਰਸਾਤਾਂ। ਕਿਵੇਂ ਦਿਲ ਤੇ ਰੋਕਾਂ, ਕਿਵੇਂ ਦਿਲ ਤੇ ਰੋਕਾਂ, ਕਿਵੇਂ ਦਿਲ ਤੇ ਰੋਕਾਂ ਮੈਂ ਗੰਗਾ ਦੀ ਧਾਰ ਨੂੰ। ਟੱਚ ਵੁੱਡ ਟੱਚ ਵੁੱਡ ਨਜ਼ਰ ਨਾ ਲੱਗ ਜਾਏ। ਵੇ ਜ਼ਾਲਮਾ, ਰੇਤੇ ਚ ਰੋਟੀ ਨਿਕਲੇ ਮਨ ਵੇ ਤਨ ਦਾ ਵਪਾਰੀ ਵੇ ਕਰ ਗਿਆ ਦਾਗੀ ਮੇਰੀ।
ਮੋਟੇ ਤੇਰੇ ਜਾ ਆਪਣਾ
ਆ ਬਹਿ ਕੇ ਦਰਦ ਵੰਡਾਈਏ,
ਜਾਂ ਪਿੱਛੇ ਉਹਦੇ ਦਿਖੇ ਵੀ ਬੱਬੂ ਖੜਾ
ਚਾਰ ਦਿਨਾਂ ਦੀ ਜ਼ਿੰਦਗੀ ਕਿਤ ਵਿਛੜੇ ਹੀ ਨਾ ਮਰ ਜਾਈਏ।
ਲੈ ਦੇਖ ਲੈ, ਇਹ ਦਿਖਾ ਦਾਂ ਤੈਨੂੰ ਬੱਬੂ ਮਾਨ ਆ ਗਿਆ। ਮੇਰੇ ਤੇ ਪਿੰਡ ਦੇ
ਸਾਂਝਾਂ ਪਾਉਣੇ ਨੂੰ ਜ਼ਿੰਦਗੀ ਥੋੜੀ ਰੋਸਿਆਂ ਵਿੱਚ ਨਾ ਲੰਘ ਜਾਵੇ, ਹਿਜਰ ਤੇਰੇ ਵਿੱਚ ਪਾ ਕਜ਼ਾਵਾ ਕਿਧਰੇ ਨਾ ਮੈਨੂੰ ਡੱਕ ਜਾਵੇ।
ਉਹਨੂੰ ਦਿਖਦਾ ਹੀ ਨਹੀਂ। ਚਾਨਣਾ ਚਾਹੀਦਾ ਥੋੜਾ ਜਿਹਾ। ਚਾਨਣਾ ਚਾਹੀਦਾ। ਹਾਂ,
ਵੇ ਤੇਰਾ ਹੀ ਨਾਮ ਮਨਾ ਗਾਉਂਦੀ ਰਹੀ,
ਹਾਂ, ਨਿਸ਼ਾਨਾ ਨਹੀਂ ਪੈਂਦਾ ਹੋਣਾ ਤੇਰਾ। ਹੁਣ ਇੱਥੋਂ ਤੂੰ ਦੂਰ ਵਾਲੇ ਤੂੰ ਸਨੈਪਰ ਦੇ ਵਿੱਚ ਕਿਤੇ ਮਰਜ਼ੀ ਨਿਸ਼ਾਨਾ ਲਾ ਲਾ। ਕਿਹੜਾ ਐਲੀਮੈਂਟ? ਉਹ ਐਲੀਮੈਂਟ ਆ ਮੋਟਾ।
ਮਸਤੀ ਚ ਰਹਿਣ ਦੇ,
ਉਹ ਵੀ ਬੱਬੂ ਲੱਗਣਾ ਉਹਦਾ।
ਕੱਲੇ ਮੌਜਾਂ ਲੈਣ ਦੇ, ਅਜੇ ਮੇਰਾ ਮੂਡ ਨੀ
ਮੇਜਰ ਲੀਗ। ਉਹ ਰਾਮਪੁਰ ਦਾ ਨੇੜੇ ਹੀ ਆ ਤੇਰੇ, ਤੇਰੇ ਤਾਂ ਜਮੀ ਨਾਲ ਆ।
ਉਹ ਐਲੀਮੈਂਟ ਨਾਲ ਹੀ ਆਵੇ ਨਾ।
ਭਾਲਦੇ ਮੈਂ ਧੂਣਾ, ਮੈਂ ਕਿਹਾ ਇਸ਼ਕੇ ਦਾ ਸੱਜਣਾ, ਮੈਂ ਜਾੜੇ ਚ ਲਿਆ ਦਿਆਂ ਬਹਾਰ,
ਕਿੱਥੇ ਸਨੇਟੇ ਲੱਗਣੇ ਨੇ।
ਚੰਨ ਵੀ ਲਵਾਂਗੇ ਥੱਲੇ ਤਾਂ
ਵੀਰ ਜੀ, ਤੈਂ ਕੀ ਕਰਨਾ? ਲਾਈਵ ਸਾਰਾ ਪਿਆ YouTube ਤੇ, ਦੇਖ ਲਈ ਬਾਅਦ ਚੋਂ।
ਆ ਮੈਨੂੰ ਦੇ ਬਲੌਗ ਬਣਾ।
ਤੇ ਚਾਦਰੇ ਤੇ, ਕਾਲੇ ਕੁੜਤੇ ਚਾਦਰੇ ਤੇ, ਨੀ ਜੱਟੀਏ ਲੱਗਿਆ ਬੈਨ ਸਰਕਾਰੀ।
ਠੀਕ ਹੈ, ਖੁਸ਼ ਹੋ? ਕੋਈ ਨਹੀਂ, ਵਿਹਲੇ ਹੀ ਅਸੀਂ ਅਗਲੇ ਅੱਠ ਦਿਨ ਕੰਮ ਮੁਕਾ ਲਿਆ। ਇਹ ਤਾਂ ਹੀ ਡੇਟ ਰਖਾਇਆ ਸੀ। ਮੈਂ ਮੇਰੇ ਕਹਿੰਦੇ ਘਰ ਦਾ ਜੋਗੀ ਜੋਗ ਨਾ, ਬਾਹਰ ਦਾ ਜੋਗੀ ਸਿੱਧ। ਮੈਂ ਕਿਹਾ ਇੱਥੇ ਜ਼ਰੂਰੀ ਹੈ ਗਾਉਣਾ। ਮੈਂ ਪਹਿਲਾਂ ਵੀ ਆਇਆ ਸੀ ਬਹੁਤ ਸਾਲ, ਜਦੋਂ ਮੈਂ ਗਾਉਣਾ ਸ਼ੁਰੂ ਕਰਿਆ। ਇਹ ਸਾਡੇ ਪਿਆਰੇ ਮਿੱਤਰ ਸੁਪਿੰਦਰ ਜੋਸ਼ੀ, ਇਹਨਾਂ ਨੇ ਟੂਰਨਾਮੈਂਟ ਕਰਾਇਆ ਸੀ, ਉਦੋਂ ਗੁਰਦਾਸ ਮਾਨ ਸਾਹਿਬ ਲੱਗੇ ਸੀ। ਚੱਕੀਏ ਫਿਰ ਕੰਮ, ਚੱਕ ਦੇ ਅਠਾਨਵੇਂ। ਚੱਕ। ਹਾਂਜੀ, ਠੀਕ ਹੋ?
ਇੱਕ ਜਗਾਉਂਦਾ ਅਲਖ ਨਾਮ ਦੀ, ਦੂਜਾ ਮਜ਼ਦੂਰਾਂ ਲਈ ਕਢਾਉਂਦਾ।
ਉਹ ਤੀਜਾ ਜੁੰਡੀ ਦਾ ਯਾਰ ਹੈ ਬਾਹਮਣ ਅੱਖ ਨਾਲ ਭੋਰੇ ਲਾਣੇ, ਇੱਕ ਦੇ ਬਾਣਾ ਇੱਕ ਦੇ ਚਾਦਰਾ ਦੋਵੇਂ ਯਾਰ ਪੁਰਾਣੇ। ਇੱਕ ਦੇ ਬਾਣਾ ਇੱਕ ਦੇ ਚਾਦਰਾ ਦੋਵੇਂ ਯਾਰ ਪੁਰਾਣੇ। ਇੱਕ ਦੇ ਬਾਣਾ ਇੱਕ ਦੇ ਚਾਦਰਾ ਦੋਵੇਂ ਯਾਰ ਪੁਰਾਣੇ।
ਉਹ ਸਿੰਘ ਸਾਹਿਬ ਅੱਗੇ ਆਓ ਯਾਰ, ਐ ਥੋੜੀ ਹੁੰਦਾ ਯਾਰ। ਡਾਕਟਰ ਸਾਹਿਬ, ਆ ਕੇਸਾਂ ਕੂਸਾਂ ਤੇ ਮੈਂ ਤਾਂ ਤੁਹਾਨੂੰ ਕਹਿੰਦਾ ਮੈਂ ਲੜਿਆ ਨਾ ਕਰੋ। ਆ ਸਾਡੇ ਵਾਲੇ ਚਾਰ ਪੰਜ ਅਜੇ ਪਹੁੰਚੇ ਨਹੀਂ, ਤਰੀਕ ਤੋਂ ਆ ਰਹੇ ਆ, ਸ਼ਿਮਲੇ ਤੋਂ ਤੁਰੇ ਹੋਏ ਆ। ਸੋ ਮੇਰਾ ਵੀ ਲੜਨਾ ਲੁੜਨਾ ਨਹੀਂ, ਹੱਸ ਕੇ ਟਾਲ ਦਿਆ ਕਰੋ। ਇਹ ਤਾਂ ਅਖੀਰ ਨੂੰ ਹੁੰਦਾ ਜੇ ਕੰਮ ਨਾ ਬਣੇ, ਐਡੀ ਛੇਤੀ ਲੜਨਾ ਨਹੀਂ ਚਾਹੀਦਾ, ਸੋ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਸਿੰਘ ਸਾਹਿਬ ਆ ਲੈ ਰੋਟਾ ਆ ਪਿੰਡ ਪਹਿਰਾ, ਇਹੀ ਸੁਣਨਾ ਬਾਬਾ ਜੀ। ਚੰਨੀ ਸਾਹਿਬ ਕਹਿੰਦੇ ਪਿੰਡ ਪਹਿਰਾ ਲਾਉਂਦਾ ਆਇਆ, ਪਿੱਛੇ ਜੇ ਬੜਾ ਰੌਲਾ ਪਾਇਆ, ਆ ਗਈ ਚੋਰੀ ਦਾ ਜੀ, ਆ ਮੇਰਾ, ਆ ਫਲਾਣੀ ਲੈਣ ਚੱਕੀ ਹੈ। ਐਵੇਂ ਕਮਲੇ ਹੋ ਜਾਂਦੇ ਨੇ। ਜੇ ਅਸੀਂ ਚੁੱਪ ਹੈ ਬੋਲਦੇ ਨਹੀਂ ਤਾਂ ਇਹਦਾ ਮਤਲਬ ਇਹ ਥੋੜੀ ਵੀ ਸਿਰ 'ਚ ਗਲੀ ਕਰੀ ਜਾਓ ਹੈ, ਹੱਸ ਕੇ ਟਾਲ ਦਿੰਦੇ ਆ। ਅਸੀਂ ਚਾਹੁੰਦੇ ਹਾਂ ਹਰ ਪੰਜਾਬੀ ਦੇ ਇੱਕੋ ਪਾਸੇ ਮੂੰਹ ਹੋਵੇ, ਸਾਰਾ ਪੰਜਾਬ ਇੱਕ ਹੋਵੇ, ਇਕੱਠੇ ਰਹੀਏ, ਵੋਟ ਜਿਹਨੂੰ ਮਰਜ਼ੀ ਪਾਓ, ਪਰ ਪਿੰਡਾਂ 'ਚ ਵੰਡੀਆਂ ਨਾ ਪਾਓ, ਬਸ ਇਹੀ ਚਾਹੁੰਦੇ ਹਾਂ। ਕਿਹੜੇ ਸੰਨ 'ਚ ਲਿਖਿਆ ਸੀ ਸਿੰਘ ਸਾਹਿਬ? ਆ ਜਾ ਆ ਜਾ, ਮਾੜਾ ਜਿਹਾ ਪਹਿਰੇ ਵਾਲਾ ਦੱਸ ਦੇ ਇਹਨਾਂ ਨੂੰ। ਮੈਂ ਤੇ ਸਿੰਘ ਸਾਹਿਬ ਆ ਬਣਾ ਲਾ ਬਣਾ ਲਾ, ਕੰਮ ਦੀ ਸਟੋਰੀ ਹੈ। ਚੱਲ ਚੱਲ ਚੱਲ, ਇਹ ਕੰਮ ਦੀ ਹੈ। ਇਹ ਸੁੱਖਾ ਨਾਨੋ ਵਾਲੀ ਮੇਰਾ ਜਿਗਰੀ ਮਿੱਤਰ ਹੈ। ਇੱਕ ਜ਼ੋਰਦਾਰ ਤਾੜੀ, ਗੁਰੂ ਦੀ ਕਿਰਪਾ ਹੋਈ ਇਹਦੇ ਤੇ। ਕਈ ਬੰਦੇ ਕਹਿੰਦੇ ਨੇ ਮੇਰੇ ਵਾਲ ਕੱਟੇ, ਮੈਂ ਗਾਉਣਾ ਨਹੀਂ ਚਾਹੁੰਦਾ। ਮੈਂ ਚਾਹੁੰਦਾ ਸੀ ਕਿ ਸਰਦਾਰ ਸਟੇਜਾਂ ਦੇ ਨਾਲ ਨੱਚੇ, ਸਰਦਾਰ ਮਨੋਰੰਜਨ ਨਾ ਕਰੇ, ਪਰ ਕਿਆ ਪਤਾ ਕਦੋਂ ਕਿਰਪਾ ਹੋ ਜਾਣੀ ਹੈ। ਫਿਰ ਇੱਕ ਨੂੰ ਤਾਂ ਚੜ ਗਿਆ ਰੰਗ, ਦੂਜੇ ਨੂੰ ਵੀ ਚੜ ਜੂ। ਅਸੀਂ ਰੋਪੜ ਤੋਂ ਆਏ ਸੀ, ਆਏ ਵੀ ਕਿਵੇਂ ਸੀ, ਰੋਪੜ ਹੋਸਟਲ ਤੇ ਰੇਡ ਪੈ ਗਈ ਸੀ, ਪੁਲਿਸ ਪਿੱਛੇ ਪਈ ਸੀ, ਅਸੀਂ ਭੱਜੇ ਹੋਏ ਸੀ ਮੈਂ ਤੇ ਸਿੰਘ ਸਾਹਿਬ। ਅਸੀਂ ਮੋਟਰ ਤੇ ਬੈਠ ਕੇ ਤਿੰਨ ਚਾਰ ਗਾਣੇ ਇਕੱਠੇ ਲਿਖੇ ਸੀ।
ਉਣਾਨਵੇਂ ਦੀ ਗੱਲ ਹੈ ਇਹ। ਪਹਿਲਾਂ ਤਾਂ ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨੜਿੰਨਵੇਂ ਦੀ ਗੱਲ ਹੈ, ਸੱਜਣ ਰੁਮਾਲ ਦੇ ਗਿਆ, ਪਿੰਡ ਪਹਿਰਾ ਲੱਗਦਾ ਹੈ, ਕੱਲ ਮਕੱਲਾ, ਇਹ ਸਾਰੇ ਗਾਣੇ ਜਿਹੜੇ ਆ ਅਸੀਂ ਬੈਠ ਕੇ ਇਕੱਠਿਆਂ ਲਿਖੇ, ਮੈਂ ਨਾਲ ਸੀ ਇਹਨਾਂ ਦੇ। ਤੇ ਕੋਈ ਕਲੇਮ ਕਰਦਾ ਹੈ, ਕੋਈ ਕੁਛ ਕਰਦਾ ਹੈ, ਸਮਝ ਨਹੀਂ ਆਉਂਦੀ ਲੋਕਾਂ ਨੂੰ, ਪਰ ਤੁਹਾਨੂੰ ਭਰੋਸਾ ਸਾਰਿਆਂ ਨੂੰ, ਸਾਨੂੰ ਪਤਾ ਹੈ। ਤੇ ਕਿਤੇ ਬੈਠ ਕੇ ਗੱਲਾਂ ਕਰਾਂਗੇ ਹੋਰ ਵੀ ਬਹੁਤ ਸਾਰੀਆਂ। ਲਓ ਮਾਨ ਸਾਹਿਬ ਸੁਣਾ।
ਇਹ ਸਿੰਘ ਸਾਹਿਬ ਕੋ ਬਹੁਤ ਰਾਜ ਹੈ ਜ਼ਿੰਦਗੀ ਦੇ। ਜਿਹੜੇ ਬੰਦੇ ਕਹਿੰਦੇ ਨੇ ਕਿਆ ਕਰਿਆ, ਇਹਦੀ ਇੰਟਰਵਿਊ ਕਰ ਲਓ ਕਿਸੇ ਦਿਨ, ਇਹ ਦੱਸੋ ਕਿਆ ਕਰਿਆ। ਜਵਾਨ ਵਾਹ ਵਾਹ ਚੱਕ। ਉਹ ਭਾਈ ਰੋਕੀ, ਆ ਲਾਈਟਾਂ ਮੁੰਡਿਆਂ ਦੇ ਅੱਖਾਂ 'ਚ ਪੈਂਦੀਆਂ। ਫੁੱਲਾਂ ਵਰਗੇ ਗੱਭਰੂ ਆ ਯਾਰ, ਤੂੰ ਲਾਈਟਾਂ ਮਾਰੀ ਜਾਂਦਾ। ਬਹੁਤੀਆਂ ਲਾਈਟਾਂ ਦੀ ਲੋੜ ਹੁੰਦੀ ਹੈ ਜਦੋਂ ਸੀਡੀ ਤੇ ਗਾਣਾ ਹੁੰਦਾ। ਸਾਨੂੰ ਆ ਖਾੜੇ ਵਾਲੇ ਅਸੀਂ। ਚੱਲ ਬਈ ਆਓ ਜੀ ਜੱਜ ਸਾਹਿਬ, ਵਾਹ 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 ਚੱਕ। ਮੇਰੀ ਗੱਲ ਸੁਣ ਹਾਣੀਆਂ, ਤੈਨੂੰ ਵਾਸਤੇ ਮੈਂ ਪਾਉਣੀ ਆ। ਮੇਰੀ ਇੱਕ ਗੱਲ ਸੁਣਦਾ, ਐ ਇੱਕ ਗੱਲ ਸੁਣਦਾ, ਮੇਰੀ ਇੱਕ ਗੱਲ ਸੁਣਦਾ, ਹਾਏ ਵੇ ਮੇਰੀ ਇੱਕ ਗੱਲ ਸੁਣਦਾ। ਮੇਰੀ ਇੱਕ ਗੱਲ ਸੁਣਦਾ। ਪਿੰਡ ਦੇ ਲੋਕੀ ਉਖੜੇ ਫਿਰਦੇ, ਜਾਗਦੇ ਰਹੋਦੇ ਹੋ ਕੇ ਰਹਿੰਦੇ। ਓਏ ਪਿੰਡ ਦੇ ਲੋਕੀ ਉਖੜੇ ਫਿਰਦੇ, ਜਾਗਦੇ ਰਹੋਦੇ ਹੋ ਕੇ ਰਹਿੰਦੇ। ਮੈਂ ਕਿਹਾ ਹੁਣ ਨਾ ਫੇਰਾ ਪਾਈ ਓਏ, ਪੈਰਾ ਲੱਗਦਾ। ਓਏ ਰਾਤੀ ਤੇ ਲੱਗਦਾ।